ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਪੰਜਾਬ ਦੇ ਵਿੱਚ ਅਕਸਰ ਹੀ ਓਵਰ ਸਪੀਡ ਅਤੇ ਅਣਗਹਿਲੀ ਕਾਰਨ ਸੜਕੀ ਹਾਦਸੇ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇੱਕ ਅਜਿਹੀ ਘਟਨਾ ਸਾਹਮਣੇ ਆਈ ਹੈ ਫਰੀਦਕੋਟ ਤੋਂ ਲੰਘਦੇ ਨੈਸ਼ਨਲ ਹਾਈਵੇ 54 ਦੇ ਪਿੰਡ ਚੰਦਬਾਜਾ ਤੋਂ ਪਹਿਲਾਂ ਹੀ ਆਉਂਦੇ ਮੰਡਵਾਲਾ ਮੋੜ ਦੇ ਉੱਪਰ ਇੱਕ ਸੜਕੀ ਹਾਦਸਾ ਵਾਪਰਿਆ ਹੈ। ਲੋਕਾਂ ਦਾ ਦੱਸਣਾ ਹੈ ਕਿ ਇੱਕ ਤੇਜ਼ ਰਫ਼ਤਾਰ Brezza ਕਾਰ ਅੰਮ੍ਰਿਤਸਰ ਵਾਲੇ ਪਾਸਿਓਂ ਆ ਰਹੀ ਸੀ ਅਤੇ ਮੰਡਵਾਲਾ ਦੇ ਰਹਿਣ ਵਾਲਾ ਨੌਜਵਾਨ ਤਲਵੰਡੀ ਵਾਲੇ ਪਾਸੇ ਨੂੰ ਆਪਣੇ ਕੰਮ ਤੇ ਜਾ ਰਿਹਾ ਸੀ, ਤਾਂ ਓਵਰ ਸਪੀਡ ਹੋਣ ਕਾਰਨ Brezza ਕਾਰ ਫੁੱਟਪਾਥ ਤੋਂ ਦੂਜੇ ਪਾਸੇ ਆ ਕੇ ਮੋਟਰਸਾਈਕਲ ਦੇ ਵਿੱਚ ਵੱਜੀ, ਜਿਸ ਕਾਰਨ ਮੋਟਰਸਾਈਕਲ ਚਾਲਕ ਦੇ ਗੰਭੀਰ ਸੱਟਾਂ ਲੱਗੀਆਂ ਅਤੇ ਉਸ ਨੂੰ ਜਿਹੜਾ ਫਰੀਦਕੋਟ ਦੇ ਮੈਡੀਕਲ ਹਸਪਤਾਲ ਵਿੱਚ ਦਾਖਲ ਕਰਾਇਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਜ਼ਖਮੀ ਨੌਜਵਾਨ ਪਿੰਡ ਮੰਡਵਾਲਾ ਦਾ ਰਹਿਣ ਵਾਲਾ ਹੈ ਅਤੇ ਤਲਵੰਡੀ ਦੇ ਵਿੱਚ ਇੱਕ ਵਰਕਸ਼ਾਪ ਦੇ ਉੱਪਰ ਕੰਮ ਕਰਦਾ ਸੀ ਅਤੇ ਕੰਮ ਨੂੰ ਜਦੋਂ ਜਾ ਰਿਹਾ ਸੀ ਤਾਂ ਤੇਜ਼ ਰਫ਼ਤਾਰ ਕਾਰ, ਜੋ Brezza ਕਾਰ ਦੱਸੀ ਜਾ ਰਹੀ ਸੀ, ਉਹ ਰੋਡ ਦੇ ਉੱਪਰੋਂ ਦੂਜੇ ਪਾਸੇ ਆ ਕੇ ਡਿਵਾਈਡਰ ਪਾਰ ਕਰਕੇ ਮੋਟਰਸਾਈਕਲ ਦੇ ਵਿੱਚ ਵੱਜੀ। ਦੱਸਿਆ ਜਾ ਰਿਹਾ ਕਿ ਇਸ ਮਾਮਲੇ ਵਿੱਚ ਹੁਣ ਫਰੀਦਕੋਟ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਦੇਖਣਾ ਆਉਣ ਵਾਲੇ ਮਾਮਲੇ ਵਿੱਚ ਇਸ ਚਾਲਕ ਬਾਰੇ ਜਾਂ ਕੀ ਕਾਰਵਾਈ ਹੋਰ ਫਰੀਦਕੋਟ ਪੁਲਿਸ ਕਰਦੀ ਹੈ।
Brezza ਗੱਡੀ ਸੀ, ਅੰਮ੍ਰਿਤਸਰ ਤੋਂ ਆ ਰਹੀ ਸੀ ਤੇ ਇਧਰੋਂ ਮੁੰਡਾ ਜਿਹੜਾ ਆ, ਇਹ ਆਪਣੇ ਨਾਲ ਦੇ ਪਿੰਡ ਦਾ ਮੰਡ ਵਾਲੇ ਦਾ ਆ, ਤੇ ਗੱਡੀ ਜ਼ਿਆਦਾ ਸਪੀਡ ਸੀ ਇੱਕ ਗੱਡੀ ਦੀ, ਤੇ ਡਿਵਾਈਡਰ ਪਾਰ ਕਰਕੇ ਦੂਜੀ ਸਾਈਡ ਆ ਕੇ ਗੱਡੀ ਉਹਦੇ ਮੋਟਰਸਾਈਕਲ 'ਚ ਆ ਕੇ ਵੱਜੀ। ਤੇ ਵੈਸੇ ਮੁੰਡਾ ਜ਼ਿਆਦਾ ਗੰਭੀਰ ਆ, ਜ਼ਖਮੀ ਆ, ਤੇ ਹੁਣ ਉਹਨੂੰ ਫਰੀਦਕੋਟ ਹਸਪੀਟਲ ਲੈ ਕੇ ਗਏ ਹੋਏ ਆ ਜੀ। ਤੇ ਗੱਡੀ Brezza ਗੱਡੀ ਸੀ, ਜ਼ਿਆਦਾ ਰਫ਼ਤਾਰ ਹੋਣ ਕਰਕੇ ਡਿਵਾਈਡਰ ਟੱਪ ਕੇ ਤੇ ਉਹਦੇ ਵਿੱਚ ਆ ਕੇ ਵੱਜੀ ਇਹ।
ਜਿਹੜੇ ਹਾਲਾਤ ਕਿਸ ਤਰ੍ਹਾਂ ਦੇ ਹੈ?
ਹਾਲਾਤ ਤਾਂ ਵੈਸੇ ਉਹਨਾਂ ਦੇ ਜ਼ਿਆਦਾ ਹੀ ਗੰਭੀਰ ਆ ਜੀ, ਮੁੰਡੇ ਦੇ ਜ਼ਿਆਦਾ ਗੰਭੀਰ ਆ। ਅਜੇ ਵੈਸੇ ਤਾਂ ਗੱਡੀ ਵਾਲੇ ਨੂੰ ਵੀ ਲੈ ਕੇ ਗਏ ਆ, ਜ਼ਿਆਦਾਤਰ ਗੰਭੀਰ ਜ਼ਿਆਦਾ ਮੁੰਡੇ ਦੇ ਜ਼ਖਮੀ ਆ, ਮੁੰਡਾ ਜ਼ਿਆਦਾ ਹੀ ਸੀਰੀਅਸ ਆ, ਕਿਉਂਕਿ ਮੋਟਰਸਾਈਕਲ ਦਾ ਤਾਂ ਕੁਝ ਵੀ ਰਿਹਾ ਨਹੀਂ ਵੀ, ਜ਼ਿਆਦਾ ਜ਼ਖਮੀ ਆ ਮੁੰਡਾ।
ਪਿੰਡ ਮੰਡ ਵਾਲੇ ਦਾ ਹੀ ਸੀਗਾ ਜੀ, ਸਾਨੂੰ ਪਿੰਡ ਫੋਨ ਗਏ ਜੀ, ਅਸੀਂ ਬਸ ਉੱਥੋਂ ਆਏ ਆ ਜੀ। ਆ ਕੇ ਅਸੀਂ ਜਦੋਂ ਮੌਕੇ ਦੇ ਹਾਲਾਤ ਵੇਖੇ ਜੀ, ਉਹ ਪੁੱਠੀ ਸਾਈਡ ਤੋਂ ਗੱਡੀ ਜੀ ਵੇਖ ਲਓ ਕਿੰਨੀ ਵਾਰ ਤੋਂ ਇੱਧਰ ਆ ਕੇ ਉਲਟ ਸਾਈਡ ਆ ਕੇ ਗੱਡੀ ਵੱਜੀ ਹੈ ਜੀ। ਤੇ ਇਹ ਤੁਸੀਂ ਬਾਕੀ ਮੌਕੇ ਦੇ ਹਾਲਾਤ ਵੇਖ ਚੁੱਕੇ ਆ ਜੀ। ਤੇ ਬਾਕੀ ਮੁੰਡੇ ਨੂੰ ਮੈਡੀਕਲ ਲੈ ਗਏ ਆ ਜੀ ਉੱਥੇ, ਤੇ ਅੱਗੇ ਪਤਾ ਲੱਗੂਗਾ ਜੀ। Brezza ਗੱਡੀ ਹੈ ਜੀ, ਉਹ ਵੱਜੀ ਹੈ ਜੀ।
ਮੈਡੀਕਲ ਸੰਪਰਕ ਹੋਇਆ, ਕਿਸ ਤਰ੍ਹਾਂ ਦਾ?
ਨਹੀਂ, ਹਾਲੇ ਸਾਡਾ ਤਾਂ ਨਹੀਂ ਹੋਇਆ ਜੀ, ਲੈ ਕੇ ਗਏ ਵੇ ਆ ਜੀ, ਬੱਚੇ ਨੂੰ ਮੈਡੀਕਲ ਲੈ ਕੇ ਗਏ ਵੇ ਆ। ਤੇ ਬਾਕੀ ਹੁਣ ਜਾ ਕੇ ਵੇਖਦੇ ਆ। ਅਸੀਂ ਤਾਂ ਮੌਕੇ ਤੇ ਹਜੇ ਇੱਥੇ ਹੀ ਆਏ ਆ ਜੀ, ਸਾਡੇ ਆ ਪਿੰਡ ਦੇ ਜਿੰਨੇ ਵੀ ਬੰਦੇ ਆ ਜੀ, ਇੱਥੇ ਆਏ ਆ ਜੀ ਵੇਖਣ। ਅਸੀਂ ਆ ਕੇ ਜਦੋਂ ਵੇਖਿਆ ਜੀ, ਬਹੁਤ ਹਾਲ ਮੰਨ ਕੇ ਵੀ ਆ ਮੋਟਰਸਾਈਕਲ ਦੇ ਬਹੁਤ ਗੰਭੀਰ ਹਾਲਾਤ ਆ, ਤੇ ਉਧਰ ਗੱਡੀ ਵੇਖ ਲਓ, ਏਅਰ ਬੈਗ ਖੁੱਲੇ ਆ ਜੀ ਗੱਡੀ ਦੇ ਵੀ। 10-15 ਕਰਮਾਂ ਘੱਟੋ ਘੱਟ ਮੋਟਰਸਾਈਕਲ ਨੂੰ ਖਿੱਚ ਕੇ ਲੈ ਕੇ ਆਈ ਹੈ ਜੀ ਗੱਡੀ ਉੱਥੋਂ। ਉਹ ਪਰਲੀ ਸਾਈਡ ਤੋਂ, ਮੁੱਦਕੀ ਸਾਈਡ ਤੋਂ ਆਉਂਦੀ, ਉਰਲੀ ਸਾਈਡ ਆ ਗਈ, ਇਹ ਵੇਖ ਲਓ ਜੀ, ਇੱਧਰਲੀ ਸਾਈਡ ਆ ਕੇ ਵੱਜੀ ਹੈ ਜੀ ਗੱਡੀ।
ਇਹ ਬਾਈ ਕੋਈ Brezza ਗੱਡੀ ਸੀਗੀ, ਉਧਰੋਂ ਮੁੱਦਕੀ ਸਾਈਡ ਤੋਂ ਆ ਰਹੀ ਸੀਗੀ ਇੱਧਰ ਫਰੀਦਕੋਟ ਸਾਈਡ ਨੂੰ। ਇਹ ਲੜਕਾ ਆਪਦੀ ਸਾਈਡ ਜਾ ਰਿਹਾ ਸੀਗਾ, ਤਲਵੰਡੀ ਕੰਮ ਤੇ ਲੱਗਿਆ ਹੋਇਆ। ਉਹ ਕਿਤੇ ਓਵਰਟੇਕ ਹੋ ਕੇ, ਓਵਰ ਸਪੀਡ ਸੀਗੀ ਗੱਡੀ ਤੇ ਫੁੱਟਪਾਥ ਦੇ ਉੱਤੋਂ ਟੱਪ ਕੇ ਇਹਦੇ ਵਿੱਚ ਆ ਕੇ ਵੱਜੀ ਹੈ।
ਕਿੰਨੇ ਕੁ ਸੱਟਾਂ ਲੱਗੀਆਂ?
ਕਾਫੀ ਸੱਟਾਂ ਸੀ।
ਕਿੱਥੋਂ ਦਾ ਰਹਿਣ ਵਾਲਾ ਸੀ?
ਮੰਡ ਵਾਲਾ ਪਿੰਡ।
ਉਮਰ ਕਿੰਨੀ ਕੁ?
ਉਮਰ 22 ਕੁ ਸਾਲ।